ਗੁਰਮੁਖ ਪਿਆਰਿਓ, ਕਈ ਵਾਰੀ ਜਦੋਂ ਮਾਘ ਦੇ ਮਹੀਨੇ ਦੀ ਆਰੰਭਤਾ ਹੁੰਦੀ ਆ, ਸ਼ੁਰੂਆਤ ਹੁੰਦੀ ਆ, ਤੇ ਤੁਸੀਂ ਸੁਣਿਆ ਹੋਣਾ ਕਈ ਮਹਾਂਪੁਰਖ ਕਹਿੰਦੇ ਆ ਕਿ ਮਾਘੀ ਦੇ ਦਿਨਾਂ ਵਿੱਚ ਸਿਰਫ ਸਾਨੂੰ ਪੈਸਿਆਂ ਦਾ ਦਾਨ ਨਹੀਂ, ਸਗੋਂ ਨਾਮ ਦਾ ਦਾਨ ਵੀ ਕਰਨਾ ਚਾਹੀਦਾ ਹੈ, ਕਿਉਂਕਿ ਨਾਮ ਦਾਨ ਇਹ ਸਭ ਤੋਂ ਵੱਡੀ ਭੇਟ ਮੰਨੀ ਗਈ ਆ। ਜਿਵੇਂ ਚਾਲੀ ਮੁਕਤੇ ਆਪਣਾ ਸਭ ਕੁਝ ਛੱਡ ਕੇ ਗੁਰੂ ਮਹਾਰਾਜ ਲਈ ਖੜ੍ਹੇ ਹੋ ਗਏ, ਉਸੇ ਤਰ੍ਹਾਂ ਅਸੀਂ ਵੀ ਭਾਈ ਇਹ ਮਾਘ ਦੇ ਮਹੀਨੇ ਵਿੱਚ ਗੁਰੂ ਨੂੰ ਸਮਰਪਿਤ ਕਿਵੇਂ ਹੋਣਾ ਹੈ, ਆਓ ਸਮਝਦੇ ਹਾਂ। ਇਹ ਮਾਘ ਦੇ ਮਹੀਨੇ ਵਿੱਚ ਸਭ ਤੋਂ ਪਹਿਲੀ ਗੱਲ ਜਿਹੜੀ ਆਪਾਂ ਆਪਣੇ ਆਪ ਨੂੰ ਕਹਿਣੀ ਆ ਕਿ ਅੱਜ ਤੋਂ ਬਾਅਦ ਮੈਂ ਆਪਣੀ ਨੀਂਦ ਨਹੀਂ, ਆਪਣਾ ਸੁੱਖ ਨਹੀਂ, ਸਗੋਂ ਗੁਰੂ ਦੀ ਰਜ਼ਾ ਨੂੰ ਪਹਿਲ ਦੇਣੀ ਆ। ਮਾਘੀ ਦੇ ਦਿਨਾਂ ਵਿੱਚ, ਮਾਘ ਦੇ ਮਹੀਨੇ ਵਿੱਚ ਇਹ ਫੈਸਲਾ ਕਰ ਲਈਏ ਕਿ ਮੈਂ ਅੰਮ੍ਰਿਤ ਵੇਲਾ ਗੁਰੂ ਲੇਖੇ ਲਾਉਣਾ ਹੈ। ਦੇਖੋ, ਕਈ ਸਵੇਰੇ ਉੱਠਦੇ ਆ, ਮੋਬਾਈਲ ਫੋਨ ਚਲਾਉਣ ਲੱਗ ਜਾਂਦੇ ਆ। ਉਹ ਅੰਮ੍ਰਿਤ ਵੇਲੇ ਉੱਠਦੇ ਤਾਂ ਹੈਗੇ ਆ, ਪਰ ਫੋਨ ਚਲਾਉਂਦੇ ਆ। ਸੋ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅਤੇ ਮਾਘ ਦੇ ਮਹੀਨੇ ਵਿੱਚ ਜੇ ਕੋਈ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਇਹ ਅਰਦਾਸ ਕਰੇ, ਗੁਰੂ ਜੀ ਮੈਨੂੰ ਆਪਣਾ ਬਣਾ ਲਓ, ਇਹ ਅਰਦਾਸ ਕਦੇ ਖਾਲੀ ਨਹੀਂ ਜਾਂਦੀ। Baba Nand Singh Ji Nanaksar Kalera wale ਮਹਾਂਪੁਰਖ ਕਿਹਾ ਕਰਦੇ ਸੀ, ਭਾਈ ਅਰਦਾਸ ਤਾਂ ਇਹੀ ਕਰਨੀ ਚਾਹੀਦੀ ਹੈ ਸਿੱਖ ਨੂੰ ਕਿ ਮੈਨੂੰ ਆਪਣਾ ਬਣਾ ਲਓ। ਜਿਹੜੇ ਵੀ ਸਿੱਖ ਇਹ ਅਰਦਾਸ ਕਰਦੇ ਆ, ਗੁਰੂ ਜੀ ਮੈਨੂੰ ਆਪਣਾ ਬਣਾ ਲਓ, ਗੁਰੂ ਸੱਚਮੁੱਚ ਹੀ ਉਹਨਾਂ ਨੂੰ ਆਪਣਾ ਬਣਾ ਲੈਂਦਾ ਹੈ, ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਕਈ ਵਾਰੀ ਇਹ ਵੀ ਹੁੰਦਾ, ਆਪਾਂ ਕਹਿੰਦੇ ਹਾਂ ਕਿ ਅੰਮ੍ਰਿਤ ਵੇਲਾ ਮੇਰੇ ਤੋਂ ਸੰਭਾਲਿਆ ਨਹੀਂ ਜਾਂਦਾ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਉਦੋਂ ਲੋੜ ਹੁੰਦੀ ਆ ਸਾਨੂੰ ਇਹ ਅਰਦਾਸ ਕਰਨ ਦੀ। ਅਰਦਾਸ ਕਰੀਏ ਮਾਲਕ ਅੱਗੇ, ਕਲਗੀਧਰ ਪਾਤਸ਼ਾਹ ਜੀ ਅੱਗੇ। ਅਤੇ ਉਦੋਂ ਤੁਹਾਨੂੰ ਕੀ ਕਰਨਾ ਚਾਹੀਦਾ, ਇਹਨਾਂ ਦਿਨਾਂ ਦੇ ਵਿੱਚ ਪੰਜ ਪਾਠ ਸ੍ਰੀ ਚੌਪਈ ਸਾਹਿਬ ਦੇ ਕਰਨੇ ਚਾਹੀਦੇ ਆ, ਕਿਉਂਕਿ ਜਿਹੜੀ ਚੌਪਈ ਸਾਹਿਬ ਦੀ ਬਾਣੀ ਹੈ ਇਹ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਆ ਅਤੇ ਸਾਨੂੰ ਵਿਕਾਰਾਂ ਤੋਂ ਬਚਾ ਕੇ ਰੱਖਦੀ ਆ। ਅਤੇ ਇਹ ਪਾਠ ਨੂੰ ਪੜ੍ਹਨ ਲੱਗਿਆਂ ਲਗਭਗ ਛੇ ਸੱਤ ਮਿੰਟ ਦਾ ਸਮਾਂ ਲੱਗਦਾ ਹੈ, ਤਾਂ ਦਿਨ ਦੇ ਵਿੱਚ ਸਾਨੂੰ ਪੰਜ ਪਾਠ ਚੌਪਈ ਸਾਹਿਬ ਦੇ ਜ਼ਰੂਰ ਕਰਨੇ ਚਾਹੀਦੇ ਆ ਜੀ। ਅਤੇ ਇੱਕ ਚੀਜ਼ ਤੁਸੀਂ ਹੋਰ ਕਰਨੀ ਆ, ਇਹ ਵੀ ਕਹਿਣਾ ਹੈ ਕਿ ਮੇਰਾ ਮਨ ਨਾਮ ਦੇ ਨਾਲ ਜੋੜ ਦਿਓ। ਸੰਗਤ ਜੀ, ਗੁਰੂ ਜੀ ਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੁੰਦੀ ਆ ਕਿ ਉਸ ਦਾ ਸਿੱਖ ਜਿਹੜਾ ਹੈ ਦੁਨੀਆ 'ਤੇ ਰਹਿੰਦਾ ਹੋਇਆ ਨਾਮ ਨਾਲੋਂ ਨਾ ਟੁੱਟੇ। ਅਤੇ ਜਿਹੜਾ ਨਾਮ ਨਾਲੋਂ ਟੁੱਟ ਗਿਆ, ਗੁਰੂ ਨਾਲੋਂ ਟੁੱਟ ਗਿਆ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਇਹ ਗੱਲ ਯਾਦ ਰੱਖਣਾ, ਉਹਦੇ ਕੋਲ ਮਾਇਆ ਜਿੰਨੀ ਮਰਜ਼ੀ ਹੋਵੇ। ਦੇਖੋ, ਤਾਂ ਕਰਕੇ ਹਮੇਸ਼ਾ ਤੁਸੀਂ ਇਹੀ ਅਰਦਾਸ ਕਰਨੀ ਹੈ, ਮੈਨੂੰ ਆਪਣਾ ਬਣਾ ਲਓ। Baba Nand Singh Ji Nanaksar Kalera wale ਕਹਿੰਦੇ ਹੁੰਦੇ ਸੀ, ਜਿਹਨੇ ਗੁਰੂ ਨੂੰ ਇਹ ਅਰਦਾਸ ਕਰ ਦਿੱਤੀ, ਮੈਨੂੰ ਆਪਣਾ ਬਣਾ ਲਓ, ਮੇਰੀ ਬਾਂਹ ਫੜ ਲਓ, ਸਤਿਗੁਰੂ ਜੀ ਇੰਨੇ ਸਮਰੱਥ ਆ, ਦਿਆਲੂ ਕਿਰਪਾਲੂ ਆ, ਉਹਦੀ ਬਾਂਹ ਫੜ ਲੈਂਦੇ ਆ, ਉਹਨੂੰ ਡੁੱਬਦੇ ਨੂੰ ਬਚਾ ਲੈਂਦੇ ਆ। ਹੁਣ ਤੁਸੀਂ ਕੀ ਕਰਨਾ ਹੈ ਸਾਧ ਸੰਗਤ ਜੀ, ਇਹਨਾਂ ਦਿਨਾਂ ਦੇ ਵਿੱਚ ਕਈ ਲੋਕ ਆ ਜਿਹੜੇ ਉਹ ਸਿਰਫ ਮਾਘ ਦੇ ਮਹੀਨੇ ਵਿੱਚ ਹੀ ਅੰਮ੍ਰਿਤ ਵੇਲਾ ਸੰਭਾਲਦੇ ਆ, ਬਾਕੀ ਗਿਆਰਾਂ ਮਹੀਨੇ ਉਹ ਫੱਗਣ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਇਹਨਾਂ ਦਿਨਾਂ ਇਹ ਮਹੀਨਿਆਂ ਦੇ ਵਿੱਚ ਉਹ ਅੰਮ੍ਰਿਤ ਵੇਲਾ ਸੰਭਾਲ ਨਹੀਂ ਪਾਉਂਦੇ ਤੇ ਉਹ ਕਹਿ ਦਿੰਦੇ ਆ ਕਿ ਅਸੀਂ ਪੂਰੇ ਸਾਲ ਦੇ ਵਿੱਚ ਇੱਕ ਮਹੀਨੇ ਸੇਵਾ ਕਰਦੇ, ਇੱਕ ਮਹੀਨੇ ਅਸੀਂ ਸ਼ਰਾਬ ਨਹੀਂ ਪੀਣੀ, ਬਾਅਦ ਵਿੱਚ ਉਹ ਸਾਰੇ ਵਿਕਾਰ ਕਰਮ ਕਰਦੇ ਆ। ਦੇਖੋ ਜੀ, ਕਈ ਵਾਰੀ ਆਪਾਂ ਮਾਘ ਦੇ ਮਹੀਨੇ ਵਿੱਚ ਦਾਨ ਪੁੰਨ ਕਰਕੇ ਸਾਡੇ ਅੰਦਰ ਇਹ ਵੀ ਹੋ ਜਾਂਦਾ ਵੀ ਅਸੀਂ ਦਾਨ ਪੁੰਨ ਕੀਤਾ, ਪਰ ਯਾਦ ਰੱਖਣਾ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਸਾਧ ਸੰਗਤ ਜੀ, ਉਹ ਵੱਡਾ ਦਾਤਾ ਇੰਨੀਆਂ ਦਾਤਾਂ ਦੇ ਕੇ ਤਿਲ ਜਿੰਨਾ ਵੀ ਉਹਨੂੰ ਮਾਣ ਨਹੀਂ ਹੈਗਾ। ਸੱਚੇ ਪਾਤਸ਼ਾਹ ਜੀ ਅੱਗੇ ਹੀ ਅਰਦਾਸ ਕਰਨੀ ਆ, ਮੈਨੂੰ ਹਰ ਮਹੀਨੇ ਮੈਂ ਉੱਠ ਸਕਾਂ। ਜੇ ਮੈਂ ਮਾਘ ਦੇ ਮਹੀਨੇ ਵਿੱਚ ਸੇਵਾ ਕਰਦਾ, ਫੱਗਣ ਚੇਤ ਵਿਸਾਖ ਵੀ ਕਰਾਂ, ਜੇਠ ਹਾੜ ਸਾਉਣ ਭਾਦੋਂ ਵੀ ਕਰਾਂ, ਅੱਸੂ ਕੱਤਕ ਮੱਘਰ ਪੋਹ ਵੀ ਕਰਾਂ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਰੋਜ਼-ਰੋਜ਼ ਇਹ ਅਰਦਾਸ ਕਰਨੀ ਆ। ਤੁਸੀਂ ਵੇਖੋਗੇ ਜਦੋਂ ਨੀਵੇਂ ਹੋ ਕੇ ਅਰਦਾਸ ਕਰੋਗੇ ਜ਼ਰੂਰ ਪੂਰੀ ਹੋਵੇਗੀ। ਸੱਚੇ ਪਾਤਸ਼ਾਹ ਜੀ ਇਹ ਵੀ ਇੱਕ ਅਰਦਾਸ ਕਰਿਓ, ਪਿਛਲੇ ਸਾਲਾਂ ਵਿੱਚ ਮੇਰੇ ਤੋਂ ਬਹੁਤ ਭੁੱਲਾਂ ਹੋ ਗਈਆਂ, ਅੰਮ੍ਰਿਤ ਵੇਲਾ ਸੰਭਾਲਿਆ ਨਹੀਂ ਗਿਆ, ਮੈਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ। ਇਹ ਮਾਘ ਦਾ ਮਹੀਨਾ ਮੇਰੀ ਜ਼ਿੰਦਗੀ ਲਈ ਨਵਾਂ ਸਾਲ ਹੈ। ਤੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੇ ਮਾਘ ਦੇ ਮਹੀਨੇ ਵਿੱਚ ਆਪ ਵੀ ਨਾਮ ਦੇ ਨਾਲ ਜੁੜਨਾ ਚਾਹੀਦਾ ਇਨਸਾਨ ਨੂੰ, ਖੁਦ ਵੀ ਨਾਮ ਜਪਣਾ ਚਾਹੀਦਾ, ਦੂਜਿਆਂ ਨੂੰ ਵੀ ਜਪਾਉਣਾ ਚਾਹੀਦਾ। ਮਾਘ ਮਜਨ ਸੰਗ ਸਾਧੂਆਂ ਧੂਰੀ ਕਰੇ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਇੱਕ ਇੱਥੇ ਹੋਰ ਬਹੁਤ ਵੱਡੀ ਗੱਲ ਆ, ਉਹ ਇਹ ਆ, ਕਈ ਵਾਰੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਜਾ ਕੇ ਦਾਨ ਪੁੰਨ ਵੀ ਕਰਦੇ ਹਾਂ, ਅਰਦਾਸਾਂ ਬੇਨਤੀਆਂ ਵੀ ਕਰਦੇ ਹਾਂ। ਕਈ ਵਾਰੀ ਆਪਾਂ ਕਹਿੰਦੇ ਸਾਡੀ ਅਰਦਾਸ ਪੂਰੀ ਨਹੀਂ ਹੋਈ, ਸਾਡੀ ਅਰਦਾਸ ਸੁਣੀ ਨਹੀਂ ਗਈ। ਦੇਖੋ ਭਾਈ, ਇੱਕ ਸਿਆਣੀ ਮਾਂ ਜਾਣਦੀ ਆ ਬੱਚੇ ਨੂੰ ਕਿਹੜੀ ਚੀਜ਼ ਦੇਣੀ ਆ ਕਿਹੜੀ ਨਹੀਂ। ਪਿਤਾ ਨੂੰ ਪਤਾ ਹੈ ਜੇ ਭਰੀ ਜਵਾਨੀ ਵਿੱਚ ਨੌਜਵਾਨ ਬੱਚਾ ਕੋਈ ਇਹੋ ਜਿਹੀ ਚੀਜ਼ ਮੰਗ ਰਿਹਾ, ਕੋਈ ਹਥਿਆਰ ਦੀ ਮੰਗ ਕਰ ਰਿਹਾ, ਪਿਤਾ ਉਹਨੂੰ ਲੈ ਕੇ ਨਹੀਂ ਦੇਵੇਗਾ। ਜੇ ਕਿਸੇ ਬੱਚੇ ਨੂੰ ਸ਼ੂਗਰ ਦੀ ਬਿਮਾਰੀ ਆ, ਮਾਂ ਉਹਨੂੰ ਮਿੱਠਾ ਨਹੀਂ ਦੇਵੇਗੀ। ਕਈ ਵਾਰੀ ਗੁਰੂ ਸਾਨੂੰ ਜਦੋਂ ਦਾਤ ਨਹੀਂ ਦਿੰਦਾ, ਉਹਦੇ ਵਿੱਚ ਹੀ ਸਾਡਾ ਭਲਾ ਲੁਕਿਆ ਹੁੰਦਾ, ਪਰ ਅਸੀਂ ਅਲਪਗਤਾ ਹੋਣ ਕਰਕੇ, ਗਿਆਨ ਨਾ ਹੋਣ ਕਰਕੇ ਇਹਨਾਂ ਚੀਜ਼ਾਂ ਨੂੰ ਸਮਝ ਨਹੀਂ ਪਾਉਂਦੇ, ਕਿਉਂਕਿ ਬੰਦੇ ਨੂੰ ਇੰਨਾ ਗਿਆਨ ਨਹੀਂ ਹੈ, ਬੰਦੇ ਨੂੰ ਇੰਨੀ ਸਮਝ ਨਹੀਂ ਹੈ ਜੀ। ਸੋ ਗੁਰਮੁਖ ਪਿਆਰਿਓ, ਇਹ ਜਿਹੜਾ ਸੰਸਾਰ ਹੈ ਇਹਦੇ ਵਿੱਚ ਕੋਈ ਵੀ ਕਿਸੇ ਵਰਗਾ ਪਰਮਾਤਮਾ ਨੇ ਬਣਾਇਆ ਨਹੀਂ, ਸਾਜਿਆ ਨਹੀਂ। ਸਾਰੇ ਹੀ ਆਪਣੇ ਆਪ ਦੇ ਵਿੱਚ ਵਿਲੱਖਣ ਨੇ। ਉਹ ਪਰਮਾਤਮਾ ਨੇ ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਪਰ ਇੱਕ ਕਾਰਜ ਜਿਹੜਾ ਅਸੀਂ ਇੱਥੇ ਕਰਨ ਆਏ ਹਾਂ ਇਹ ਦੁਨੀਆ 'ਤੇ, ਉਹ ਕੀ ਹੈ? ਆਤਮਾ ਦਾ ਪਰਮਾਤਮਾ ਨਾਲ ਮਿਲਾਪ। ਉਹਦੇ ਲਈ ਵਸੀਲਾ ਕੀ ਆ? ਉਹਦੇ ਲਈ ਵਸੀਲਾ ਹੈ ਜੀ ਪਰਮੇਸ਼ਰ ਦਾ ਨਾਮ, ਰੱਬ ਦੇ ਪਿਆਰਿਆਂ ਦੀ ਸੰਗਤ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਜ਼ਿੰਦਗੀ ਵਿੱਚ ਕੋਈ ਨਾ ਕੋਈ ਘਟਨਾ ਇਹੋ ਜਿਹੀ ਹੋ ਜਾਂਦੀ ਆ ਜਿਹੜੀ ਸਾਨੂੰ ਸਬਕ ਸਿਖਾ ਜਾਂਦੀ ਆ। ਤੇ ਗੁਰਮੁਖ ਪਿਆਰਿਓ, ਹਮੇਸ਼ਾ ਯਾਦ ਰੱਖਣਾ ਜ਼ਿੰਦਗੀ ਦੇ ਵਿੱਚ ਕਿ ਘਾਟੇ ਇਨਸਾਨ ਨੂੰ ਹੀ ਪੈਂਦੇ ਆ, ਘਾਟਿਆਂ ਦੇ ਕੁੱਲ ਜੋੜ ਨੂੰ ਤਜਰਬਾ ਕਹਿੰਦੇ ਆ। ਪਰ ਗੱਲ ਇਹ ਹੁੰਦੀ ਹੈ ਵੀ ਜੇ ਅਸੀਂ ਇੱਕ ਗਲਤੀ ਕਰ ਲਈ ਆ, ਸਾਨੂੰ ਪਤਾ ਲੱਗ ਗਿਆ ਵੀ ਪਿਛਲਾ ਮਾਘ ਦਾ ਮਹੀਨਾ ਸਾਡਾ ਨਾਮ ਤੋਂ ਬਿਨਾਂ ਬਿਰਥਾ ਲੰਘ ਗਿਆ, ਪਰ ਆਹ ਸਾਲ ਦਾ ਮਾਘ ਦਾ ਮਹੀਨਾ ਨਾਮ ਤੋਂ ਬਿਨਾਂ ਨਹੀਂ ਲੰਘਣਾ ਚਾਹੀਦਾ। ਜਿਵੇਂ ਜਿਵੇਂ ਉਮਰ ਬੀਤਦੀ ਆ, ਬੰਦਾ ਇਕੱਲਾ ਹੀ ਹੋਈ ਜਾਂਦਾ। ਇਹ ਖਿਆਲ ਕਰਨਾ, ਜਿਵੇਂ ਜਿਵੇਂ ਆਪਣੀ ਉਮਰ ਬੀਤ ਰਹੀ ਆ, ਆਪਾਂ ਮੌਤ ਦੇ ਨੇੜੇ ਜਾ ਰਹੇ ਹਾਂ ਅਤੇ ਆਪਣੇ ਜੀਵਨ ਦੇ ਆਖਰੀ ਪਲ ਜਿਹੜੇ ਉਹਨਾਂ ਵੱਲ ਵੱਧ ਰਹੇ ਹਾਂ। ਜਿਵੇਂ ਘੜੇ ਵਿੱਚ ਪਾਣੀ ਪਾ ਕੇ ਰੱਖ ਦਈਏ, ਉਹ ਸਿੰਮਦਾ ਹੈ, ਘਟਦਾ ਹੈ, ਵੱਧਦਾ ਨਹੀਂ ਹੈ। ਇਸ ਤਰ੍ਹਾਂ ਦੀ ਸਾਰੀ ਖੇਡ ਆ ਜੀ। ਕੁਦਰਤ ਨੇ ਇਸੇ ਕਰਕੇ ਵਿਛੋੜੇ ਨੂੰ ਜੀਵਨ ਦੇ ਅੰਤ 'ਤੇ ਰੱਖਿਆ ਹੈ। ਕਾਰਜ ਕੋਈ ਹੋਵੇ, ਮੁਸ਼ਕਲਾਂ ਵੱਧ ਜਾਂਦੀਆਂ। ਕਈ ਵਾਰੀ ਆਪਾਂ ਨੂੰ ਲੱਗਦਾ ਇਹ, ਪਰ ਹੁੰਦਾ ਕੀ ਆ, ਮੁਸ਼ਕਲਾਂ ਅਸਲ ਵਿੱਚ ਉਦੋਂ ਵੱਧਦੀਆਂ ਨੇ ਜਦੋਂ ਅਸੀਂ ਨਾਮ ਨਾਲੋਂ ਟੁੱਟੇ ਹੁੰਦੇ ਹਾਂ। ਯਾਦ ਕਰੋ ਚਾਲੀ ਮੁਕਤੇ ਜਿਹੜੇ ਸ਼ਹਾਦਤ ਦਾ ਜਾਮ ਪੀ ਗਏ, ਜਿਨ੍ਹਾਂ ਨੇ ਆਪਣਾ ਖੂਨ ਧਰਤੀ 'ਤੇ ਡੋਲ੍ਹ ਦਿੱਤਾ ਤੇ ਖਿਦਰਾਣਾ ਇਸ ਕਹੈ ਨਾ ਕੋਈ ਅਬ ਤੇ ਨਾਮ ਮੁਕਤਸਰ ਹੋਏ। ਤਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਸਮਝਣ ਵਾਸਤੇ ਬਹੁਤ ਸਾਰੇ ਤਜਰਬੇ ਦੀ ਲੋੜ ਹੁੰਦੀ ਆ। ਪਰ ਗੁਰਮੁਖ ਪਿਆਰਿਓ, ਤਜਰਬਾ ਆਵੇਗਾ ਕਿਵੇਂ ਜੇ ਬੰਦਾ ਆਪਦੀਆਂ ਗਲਤੀਆਂ ਤੋਂ ਨਹੀਂ ਸਿੱਖੇਗਾ ਵੀ ਮੈਂ ਪਿੱਛੇ ਜੋ ਕਰ ਆਇਆ ਉਹ ਵਿਅਰਥ ਸੀ, ਬੇਵਜ੍ਹਾ ਸੀ। ਇਸ ਵਾਰ ਵੀ ਇਹ ਮਾਘ ਦਾ ਮਹੀਨਾ, ਮਾਘ ਦਾ ਸਾਰਾ ਦਿਨ, ਇੱਕ ਇੱਕ ਪਲ ਇਵੇਂ ਲੰਘ ਜਾਣਗੇ ਨਾਮ ਤੋਂ ਬਿਨਾਂ। ਨਹੀਂ ਭਾਈ, ਗੱਲ ਜਿਹੜੀ ਆ ਸਮਝਾਉਣੀ ਚਾਹੀਦੀ ਆਪਦੇ ਮਨ ਨੂੰ ਵੀ ਇਹ ਸਮਾਂ ਬਿਰਥਾ ਨਹੀਂ ਜਾਣਾ ਚਾਹੀਦਾ, ਕਿਉਂਕਿ ਮੌਤ ਕਦੇ ਵੀ ਆ ਸਕਦੀ ਹੈ। ਮੌਤ ਇਹ ਤਾਂ ਨਹੀਂ ਕਿ ਬੁੱਢੇ ਹੋਇਆਂ ਤੋਂ ਹੀ ਆਵੇਗੀ, ਜਵਾਨ ਨੂੰ ਵੀ ਆ ਸਕਦੀ ਹੈ, ਬੱਚਿਆਂ ਨੂੰ ਵੀ ਆ ਜਾਂਦੀ, ਗਰਭ ਕਾਲ ਦੇ ਦੌਰਾਨ ਵੀ ਆ ਜਾਂਦੀ ਆ। ਜੇ ਸਾਨੂੰ ਸਮਝ ਆ ਜੇ ਨਾ ਮੈਂ ਕਿਸੇ ਵੇਲੇ ਵੀ ਮਰ ਸਕਦਾ, ਸਾਡਾ ਵਿਹਾਰ ਹੀ ਹੋਰ ਤਰ੍ਹਾਂ ਦਾ ਹੋ ਜਾਵੇਗਾ। ਬੰਦੇ ਨੇ ਅਜੇ ਮੰਨਿਆ ਹੀ ਨਹੀਂ, ਪਹਿਲਾਂ ਮਰਨ ਕਬੂਲ, ਇਹ ਪਹਿਲਾ ਕਦਮ ਨਹੀਂ ਇਹਨੇ ਪੁੱਟਿਆ, ਦੂਜਾ ਤਾਂ ਬੰਦਗੀ ਸੀ, ਪਹਿਲਾਂ ਮਰਨਾ ਹੀ ਇਹਨੇ ਕਬੂਲ ਨਹੀਂ ਕੀਤਾ ਹੈਗਾ। ਤਾਂ ਕਰਕੇ ਤੇ ਕੱਲ੍ਹ ਮੌਤ ਹੋ ਸਕਦੀ ਆ, ਇਸੇ ਲਈ ਅੱਜ ਮਹੱਤਵਪੂਰਨ ਦਿਨ ਆ, ਇਹਦੇ ਵਿੱਚ ਨਾਮ ਜਪੋ ਭਾਈ। ਇਹ ਕੋਈ ਤੁਹਾਨੂੰ ਡਰਾਇਆ ਨਹੀਂ ਜਾ ਰਿਹਾ ਮੌਤ ਕਹਿ ਕੇ, ਇਹ ਤਾਂ ਇੱਕ ਸੱਚਾਈ ਆ। ਮਰਨਾ ਸੱਚ ਹੈ, ਜਿਉਣਾ ਝੂਠ ਹੈ। ਗੁਰਮੁਖ ਪਿਆਰਿਓ, ਆਪਾਂ ਵੇਖਦੇ ਹਾਂ ਕਈ ਲੋਕ ਜਿਹੜੇ ਹੁੰਦੇ ਆ, ਉਹਨਾਂ ਦੇ ਆਪਾਂ ਗੁਣਾਂ ਨੂੰ ਯਾਦ ਕਰਦੇ ਹਾਂ, ਗੁਣਾਂ ਨੂੰ ਯਾਦ ਕਰ ਕਰਕੇ ਰੋਂਦੇ ਆ ਵੀ ਉਹ ਬੰਦਾ ਚਲਾ ਗਿਆ, ਇੰਨੇ ਗੁਣ ਸੀ ਉਹਦੇ ਵਿੱਚ। ਲੋਕ ਗੁਣਾਂ ਨੂੰ ਯਾਦ ਕਰਕੇ ਰੋਂਦੇ ਆ, ਬੰਦੇ ਨੂੰ ਨਹੀਂ ਰੋਂਦੇ, ਲੋਕ ਉਹਦੇ ਗੁਣਾਂ ਨੂੰ ਰੋਂਦੇ ਹੁੰਦੇ ਆ। ਤੇ ਆਪਾਂ ਗੁਣਾਂ ਨਾਲ ਸਾਂਝ ਕਰੀਏ, ਨਾਲੇ ਧਰਤੀ 'ਤੇ ਵੀ ਇਹ ਰੌਣਕ ਲੱਗ ਜਾਵੇਗੀ ਜੇ ਸਾਡੇ 'ਚ ਗੁਣ ਹੋਣਗੇ, ਸਾਡਾ ਮਨ ਵੀ ਖਿੜਿਆ ਰਹੇਗਾ। ਔਗਣ ਤਾਂ ਭਾਈ ਜਦੋਂ ਮਰਜ਼ੀ ਬੰਦਾ ਜਿਹੜਾ ਹੈ ਅਪਣਾ ਲਵੇ, ਗੁਣ ਕਮਾਉਣੇ ਥੋੜ੍ਹੇ ਔਖੇ ਹੁੰਦੇ ਆ। ਅੰਤ ਦੇ ਵਿੱਚ ਮੈਂ ਕਹਾਂਗਾ, ਆਪਣੇ ਬਾਰੇ ਮੈਨੂੰ ਪੱਕਾ ਪਤਾ ਹੈ, ਕੁਝ ਘੜੀਆਂ, ਪਲਾਂ, ਦਿਨਾਂ, ਮਹੀਨਿਆਂ, ਸਾਲਾਂ ਦੀ ਹੀ ਗੱਲ ਹੈ, ਹੋਰਾਂ ਵਾਂਗ ਮੈਂ ਵੀ ਇੱਕ ਦਿਨ ਟੁਰ ਜਾਣਾ ਹੈ। ਪਰ ਭਰਪੂਰ ਤਸੱਲੀ ਆ ਜੀਵਨ ਵਿੱਚ ਬਹੁਤ ਕੁਝ ਮਿਲਿਆ ਹੈ, ਮੌਤ ਬਹੁਤਾ ਥੋੜ੍ਹਾ ਜਿਹਾ ਹੀ ਖੋਹ ਸਕੇਗੀ। ਜਿਹੜੇ ਗੁਰਮੁਖ ਪਿਆਰੇ ਹੁੰਦੇ ਆ, ਇਸ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਸਾਡੀ ਜ਼ਿੰਦਗੀ ਵਿੱਚ ਜੋ ਸਾਨੂੰ ਮਿਲਿਆ ਉਹ ਮੌਤ ਖੋਹ ਨਹੀਂ ਸਕਦੀ। ਬਾਹਰੀ ਚੀਜ਼ਾਂ ਆਪਾਂ ਇਹਨਾਂ ਨੂੰ ਕਮਾਵਾਂਗੇ, ਇਕੱਠੀਆਂ ਕਰਾਂਗੇ, ਮੌਤ ਆਵੇਗੀ, ਪਲ 'ਚ ਵਿਛੋੜਾ ਇਹਨਾਂ ਨਾਲ ਹੋ ਜਾਏਗਾ। ਗੁਣ ਹੋਣਗੇ, ਨਾਮ ਜਪਿਆ ਹੋਵੇਗਾ, ਮੌਤ ਕਿਵੇਂ ਖੋਹ ਸਕਦੀ ਆ। ਸੋ ਇਹ ਜਿਹੜੇ ਮਾਘ ਦਾ ਮਹੀਨਾ ਦੇ ਵਿੱਚ ਇਹ ਚੌਪਈ ਸਾਹਿਬ ਦੇ ਪੰਜ ਪਾਠ ਕਰਨ ਦੇ ਨਾਲ ਤੁਸੀਂ ਵੇਖੋਗੇ ਬਹੁਤ ਜ਼ਿਆਦਾ ਅਸਰ ਹੋ ਜਾਵੇਗਾ। ਤੁਹਾਡੀ ਜਿਹੜੀ ਆ ਬਿਮਾਰੀ ਤੋਂ ਤੁਹਾਡੀ ਜਿਹੜਾ ਮਨ ਆ ਸ਼ਾਂਤ ਰਹੇਗਾ, ਰੱਖਿਆ ਹੋਵੇਗੀ ਤੁਹਾਡੀ। ਚੌਪਈ ਸਾਹਿਬ ਦੇ ਵਿੱਚ ਹਮਰੀ ਕਰੋ ਹਾਥ ਤੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਮਨੋਕਾਮਨਾਵਾਂ ਵੀ ਇਹ ਬਾਣੀ ਪੂਰੀ ਕਰਦੀ ਆ। ਤਾਂ ਚੌਪਈ ਸਾਹਿਬ ਦੇ ਇੱਕ ਸਵੇਰੇ, ਇੱਕ ਦੁਪਹਿਰੇ ਤੇ ਇੱਕ ਗੁਰਮੁਖ ਪਿਆਰੋ ਸ਼ਾਮ ਨੂੰ ਤੇ ਇੱਕ ਰਾਤ ਨੂੰ ਤੁਸੀਂ ਕਰਕੇ ਇਸ ਤਰ੍ਹਾਂ, ਤੇ ਇੱਕ ਰਾਤ ਨੂੰ ਸੌਣ ਤੋਂ ਪਹਿਲਾਂ, ਇੱਕ ਖਾਣਾ ਖਾਣ ਸਮੇਂ ਇਹਨੂੰ ਡਿਵਾਈਡ ਕਰਕੇ ਵੰਡ ਕੇ ਪੰਜ ਪਾਠ ਕਰ ਲਓ ਜਿਵੇਂ ਮਰਜ਼ੀ, ਬਹੁਤ ਕਿਰਪਾ ਵਰਤੇਗੀ ਕਲਗੀਧਰ ਪਾਤਸ਼ਾਹ ਜੀ ਦੀ। ਗੁਰੂ ਸਾਹਿਬ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।